ਟੋਭੇ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਨਾਲ ਹਜ਼ਾਰਾਂ ਜੀਵ ਜੰਤੂ ਸੜ ਕੇ ਸੁਆਹ ਹੋਏ ਦੱਸੇ ਜਾ ਰਹੇ ਨੇ ਤੇ ਮਾਮਲਾ ਸਮਰਾਲਾ ਰੋਡ ਦਾ ਹੈ, ਜਿੱਥੇ ਕਿ ਟੋਭੇ ਦੇ ਵਿੱਚ ਅੱਗ ਲੱਗ ਗਈ, ਜਿਸ ਤੋਂ ਬਾਅਦ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ ਤੇ ਫਾਇਰ ਬ੍ਰਿਗੇਡ ਨੇ ਤਕਰੀਬਨ ਦੋ ਘੰਟੇ ਲਗਾ ਕੇ ਅੱਗ ਉੱਤੇ ਕਾਬੂ ਪਾਇਆ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਦੇ ਮੁਤਾਬਿਕ ਉਹਨਾਂ ਨੂੰ ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਅੱਗ ਲੱਗਣ ਬਾਰੇ ਫੋਨ ਆਇਆ ਸੀ ਤੇ ਉਹ ਤੁਰੰਤ ਮੌਕੇ ਤੇ ਪਹੁੰਚੇ ਤੇ ਅੱਗ ਤੇ ਕਾਬੂ ਪਾਉਣ ਲਈ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾਉਣੀਆਂ ਪਈਆਂ।
ਇਹ ਘਟਨਾ ਜੀ ਤਿੰਨ ਵੱਜ ਕੇ ਪਚਵੰਜਾ ਕੁ ਮਿੰਟ ਤੇ ਸਾਨੂੰ ਕਾਲ ਆਈ ਸੀਗੀ ਕਿ ਉੱਥੇ ਅੱਗ ਲੱਗੀ ਹੋਈ ਆ, ਤੇ ਫਿਰ ਅਸੀਂ ਤੁਰੰਤ ਪਹੁੰਚੇ ਹਾਂ। ਇੱਥੇ ਆ ਕੇ ਅਸੀਂ ਅੱਗ ਨੂੰ ਕੰਟਰੋਲ ਕੀਤਾ। ਤਿੰਨ ਚਾਰ ਗੱਡੀਆਂ ਲੱਗ ਗਈਆਂ ਜੀ ਇੱਥੇ ਸਾਡੀਆਂ, ਸਿੱਧੀਆਂ ਲੱਗ ਰਹੀਆਂ। ਦੋ ਘੰਟੇ ਹੋ ਗਏ ਅੱਗ ਲੱਗੀ ਨੂੰ।
ਕਿੰਨੀਆਂ ਗੱਡੀਆਂ ਕਿੰਨੀਆਂ ਟੋਟਲ ਨੇ?
ਚਾਰ ਗੱਡੀਆਂ ਲੱਗ ਗਈਆਂ ਜੀ ਹੁਣ ਤੱਕ।
ਇਹ ਅੱਗ ਲੱਗੀ ਕਿੱਥੇ ਐਗਜ਼ੈਕਟ ਜਗ੍ਹਾ ਕਿਹੜੀ ਆ?
ਐਗਜ਼ੈਕਟ ਇਹ ਜੀ ਆਪਣੇ ਚਾਵਾ ਰੋਡ ਆ ਜੀ, ਜਿਹੜਾ ਆਪਣੇ ਬੀਜੇ ਜਾਂਦਾ ਵਾ, ਉਸ ਰੋਡ ਦੇ ਉੱਤੇ ਟੋਭਾ, ਉਹਦੇ ਉੱਤੇ ਲੱਗੀ ਆ ਜੀ ਅੱਗ।
ਕਾਰਨ ਕੀ ਮੰਨਦੇ ਹੋ ਅੱਗ ਲੱਗਣ ਦਾ?
ਕਾਰਨ ਜੀ ਜਿਵੇਂ ਆਪਣੇ ਕੂੜਾ ਪਿਆ, ਕੋਈ ਗਰਮ ਕੁਛ ਨਾ ਕੁਛ ਚੀਜ਼ ਕੋਈ ਸਿੱਟੀ ਹੋਈ ਆ, ਉਹਦੇ ਨਾਲੇ ਲੱਗ ਸਕਦੀ ਆ।
ਤੇ ਕੀ ਲੱਗਦਾ ਵੀ ਜੀਵ ਜੰਤੂਆਂ ਦਾ ਵੀ ਨੁਕਸਾਨ ਹੋਇਆ ਹੋਊਗਾ?
ਹੋ ਸਕਦਾ ਜੀ, ਵਿੱਚ ਟੋਭਾ ਵਾ, ਰਹਿ ਸਕਦੇ ਨੇ, ਕੋਈ ਨਾ ਕੋਈ ਹੋ ਸਕਦਾ, ਪਰ ਦੇਖਣ ਨੂੰ ਤਾਂ ਸਾਨੂੰ ਮਿਲਿਆ ਨਹੀਂ ਕੋਈ। ਅਸੀਂ ਵਿੱਚ ਵੜ ਕੇ ਅੱਗ ਬੁਝਾਈ ਆ ਕਿ ਕੋਈ ਨੁਕਸਾਨ ਹੋਇਆ।
ਜਿਵੇਂ ਕਿ ਹਜੇ ਵੀ ਅੱਗ ਥੋੜੀ ਥੋੜੀ ਸੁਲਗ ਰਹੀ, ਕਿੰਨਾ ਕੁ ਟਾਈਮ ਲੱਗੂ ਹਜੇ?
ਹਜੇ ਸਾਨੂੰ ਲੱਗੇ ਜਾਣਾ ਜਿੱਦਾਂ ਪੌਣਾ ਘੰਟਾ ਹੋਰ ਹਜੇ ਘੱਟੋ ਘੱਟ ਇੱਕ।
ਕਿੰਨੇ ਕਿੰਨੇ ਘੰਟਿਆਂ ਤੋਂ ਲੱਗੇ ਹੋਏ ਹੋ?
ਅਸੀਂ ਦੋ ਘੰਟਿਆਂ ਤੋਂ ਲੱਗੇ ਹੋਏ ਆ ਜੀ।
ਬਾਹਰੋਂ ਵੀ ਮੰਗਾਈਆਂ ਕੋਈ ਗੱਡੀ?
ਬਾਹਰੋਂ ਗੱਡੀ ਖੰਨੇ ਤੋਂ ਮੰਗਾਈ ਆ ਜੀ ਅਸੀਂ ਐਮਰਜੈਂਸੀ। ਦੋ ਗੱਡੀਆਂ ਇੱਥੇ ਸਮਰਾਲੇ ਤੋਂ ਲੱਗੀਆਂ ਹੋਈਆਂ ਸੀਗੀਆਂ ਜੀ, ਇੱਕ ਗੱਡੀ ਖੰਨੇ ਤੋਂ ਮੰਗਵਾਈ ਆ ਜੀ।
ਮੌਕੇ ਤੇ ਮੌਜੂਦ ਰਾਹਗੀਰ ਨੇ ਦੱਸਿਆ ਕਿ ਇਹ ਅੱਗ ਕੂੜੇ ਦੇ ਢੇਰ ਨੂੰ ਲੱਗੀ ਸੀ, ਜਿਸ ਤੋਂ ਬਾਅਦ ਇਹ ਅੱਗ ਹੌਲੀ-ਹੌਲੀ ਵੱਧ ਗਈ।
ਇਹ ਚਾਰ ਕੁ ਵਜੇ ਅੱਗ ਲੱਗੀ ਹੈ ਜੀ, ਆਟੋਮੈਟਿਕ ਲੱਗੀ ਹੈ ਜੀ। ਉੱਥੇ ਕੂੜੇ ਵਾਲੇ ਢੇਰ ਤੋਂ ਅੱਗ ਵੱਧਦੀ ਵੱਧਦੀ ਗਈ। ਇੱਥੇ ਖੜੇ ਫਾਇਰ ਬ੍ਰਿਗੇਡ ਫੋਨ ਕਰਤਾ, ਉੱਥੋਂ ਚਾਰ ਗੱਡੀਆਂ ਆ ਗਈਆਂ ਸੀਗੀਆਂ। ਉਸ ਤੋਂ ਬਾਅਦ ਗੱਡੀਆਂ ਨੇ ਆ ਕੇ ਅੱਗ ਬੁਝਾ ਦਿੱਤੀ ਹੈ ਜੀ। ਘੰਟਾ ਕੁ ਅੱਗ ਲੱਗੀ ਹੈ ਪੂਰੀ।
ਤੇ ਗੱਲ ਕਰੀਏ ਕੀ ਕਿਹੜੀ ਜਗ੍ਹਾ ਜਿਹੜੀ ਜਿਹਦੇ ਤੇ ਅੱਗ ਲੱਗੀ ਹੈ?
ਚਾਵਾ ਰੋਡ ਤੇ ਜੀ, ਕਮਲ ਕਲੋਨੀ ਦਾ ਜਿਹੜਾ ਟੋਭਾ, ਉੱਥੇ ਲੱਗੀ ਹੈ ਜੀ ਅੱਗ।
ਇਹਦੇ ਜੀਵ ਜੰਤੂ ਵੀ ਹੈਗੇ ਨੇ ਕੋਈ?
ਜੀਵ ਜੰਤੂ ਹਾਂਜੀ ਹੈਗੇ ਆ, ਇਹਦੇ ਵਿੱਚ ਪੰਛੀ ਰਹਿੰਦੇ ਆ ਜੀ ਦਰੱਖਤਾਂ ਦੇ ਆਲੇ ਦੁਆਲੇ। ਬਾਕੀ ਜਿਹੜਾ ਘਰਾਂ ਦੇ ਵਿੱਚ ਮਾੜਾ ਮੋਟਾ ਹੀ ਅੱਗ ਦੇ ਨਾਲ ਥੋੜਾ ਬਹੁਤਾ ਨੁਕਸਾਨ ਹੋ ਗਿਆ ਜੀ।
ਜਾਨਵਰਾਂ ਦਾ ਨੁਕਸਾਨ ਹੋਇਆ ਹੋਊਗਾ ਜੀਵ ਜੰਤੂਆਂ ਦਾ?
ਹਾਂਜੀ ਹਾਂਜੀ, ਜਾਨਵਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਕੀ ਕਾਰਨ ਕੀ ਮੰਨਦੇ ਹੋ ਤੁਸੀਂ ਅੱਗ ਲੱਗਣ ਦੇ?
ਕਾਰਨ ਤਾਂ ਕੁਛ ਨਹੀਂ ਹੈ ਜੀ, ਉਹ ਕੂੜੇ ਦੇ ਢੇਰ ਤੋਂ ਅੱਗ ਵੱਧਦੀ ਵੱਧਦੀ ਗਈ ਹੈ ਜੀ ਗਾਹਾਂ। ਕਾਰਨ ਕੁਛ ਨਹੀਂ।
ਤੁਹਾਡੀ ਰਹਿ ਜਿੱਥੇ ਨੇੜੇ ਤੇੜੇ ਹੀ ਆ?
ਨਹੀਂ ਨਹੀਂ ਜੀ, ਮੈਂ ਤਾਂ ਮੈਂ ਤਾਂ ਇੱਥੇ ਮੰਡੀ ਦੇ ਵਿੱਚ ਆਇਆ ਰਿਹਾ ਸੀਗਾ ਜੀ, ਮੰਡੀ ਦੇ ਵਿੱਚ ਉਹਨੇ ਉਹਨੇ ਦੇਖ ਲਿਆ, ਇੱਥੇ ਨਾਲ ਦੇ ਮੁੰਡਿਆਂ ਨੂੰ ਫੋਨ ਕਰਤਾ ਜੀ।
ਜਿਹੜਾ ਕੂੜੇ ਦਾ ਢੇਰ ਲੱਗਿਆ ਜਾਇਜ਼ ਮੰਨਦੇ, ਸੜਕ ਤੇ ਲੱਗਿਆ ਹੋਇਆ ਜਿਹੜਾ?
ਬਹੁਤ ਜੀ ਨਜਾਇਜ਼ ਹੈ ਜੀ, ਇਹ ਤਾਂ ਗਲਤ ਗੱਲ ਹੈ ਜੀ, ਇੱਥੇ ਨਹੀਂ ਲਾਉਣਾ ਚਾਹੀਦਾ ਜੀ। ਇੱਥੇ ਬਹੁਤ ਐਕਸੀਡੈਂਟ ਹੋਣ ਦਾ ਕਾਰਨ ਵੀ ਹੈਗੇ ਨਹੀਂ ਇੱਥੇ।
ਆਪਣਾ ਨਾਮ ਬਲਜਿੰਦਰ ਸਿੰਘ।
ਜਿਹੜੀ ਇਹ ਅੱਗ ਲੱਗੀ ਸੀ ਟੋਭੇ 'ਚ, ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਹੋ ਗਏ ਜੀ ਦੋ ਘੰਟੇ ਦੇ ਕਰੀਬ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕੱਦੀਆਂ ਕਈਆਂ?
ਮੌਕੇ ਤੇ ਆ ਗਈਆਂ ਸੀਗੀਆਂ ਜਦੇ, ਤੇ ਆਪਣੇ ਲਾ ਲਓ ਵੀ ਨੁਕਸਾਨ ਕਾਫੀ ਹੋ ਗਿਆ। ਤੇ ਜਿਵੇਂ ਹੁਣ ਵਿੱਚ ਆਪਣੇ ਜਾਨਵਰ ਬਹੁਤ ਸੀਗੇ ਇਹਦੇ ਵਿੱਚ। ਹੁਣ ਦੇਖੋ ਤੁਸੀਂ, ਅੱਗ ਲੱਗੀ ਤਾਂ ਨੁਕਸਾਨ ਤਾਂ ਹੋਇਆ ਹੀ, ਯਾਨੀ ਮੌਕੇ ਤੇ ਖਾ- ਕਾਬੂ ਪੈ ਗਿਆ ਤੇ ਇਦਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ, ਉੱਦਾਂ ਕੋਈ ਨੁਕਸਾਨ ਨਹੀਂ ਹੋਇਆ, ਠੀਕ ਠਾਕ।
Jagbani ਟੀਵੀ ਲਈ ਪਰਮਿੰਦਰ ਵਰਮਾ ਦੀ ਰਿਪੋਰਟ।